ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਮਹਾਤਮਾ ਜੋਤੀਰਾਓ ਗੋਬਿੰਦ ਰਾਓ ਫੂਲੇ, ਜਿਨ੍ਹਾਂ ਨੂੰ ਆਪਾਂ ਮਹਾਤਮਾ ਜੋਤੀਬਾ ਫੂਲੇ ਦੇ ਨਾਮ ਦੇ ਨਾਲ ਵੀ ਜਾਣਦੇ ਹਾਂ। ਜੇਕਰ ਉੱਨੀਵੀਂ ਸਦੀ ਦੇ ਮਹਾਰਾਸ਼ਟਰ ਦੀ ਇੱਕ ਗੱਲ ਕਰੀਏ ਤਾਂ ਉੱਨੀਵੀਂ ਸਦੀ ਦਾ ਮਹਾਰਾਸ਼ਟਰ ਔਰ ਉਸ ਮਹਾਰਾਸ਼ਟਰ ਤੋਂ ਇੱਕ ਭਾਰਤੀ ਵਿਚਾਰਕ, ਜਾਤ ਵਿਰੋਧੀ ਸਮਾਜ ਸੁਧਾਰਕ, ਸਮਾਜ ਸੇਵਕ, ਲੇਖਕ, ਦਾਰਸ਼ਨਿਕ ਅਤੇ ਕ੍ਰਾਂਤੀਕਾਰੀ ਸਮਾਜਿਕ ਕਾਰਕੁਨ ਸੀ। ਜੋਤੀਬਾ ਫੂਲੇ ਇੱਕ ਨਾਮ ਸੀ, ਇੱਕ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਮਕਾਮ ਸੀ। ਉਸ ਦਾ ਕੰਮ ਛੂਆਛੂਤ ਤੇ ਜਾਤ ਪਾਤ ਦੇ ਖਾਤਮੇ, ਔਰਤਾਂ ਤੇ ਦੱਬੇ ਕੁਚਲੇ ਲੋਕਾਂ ਨੂੰ ਸਿੱਖਿਅਤ ਕਰਨ ਦੇ ਯਤਨਾਂ ਸਮੇਤ ਕਈ ਰਾਜਾਂ ਵਿੱਚ ਫੈਲਿਆ ਹੋਇਆ ਸੀ। ਉਹ ਅਤੇ ਉਸ ਦੀ ਪਤਨੀ ਸਵਿਤਰੀ ਬਾਈ ਫੂਲੇ ਪੰਜਾਬ ਵਿੱਚ ਔਰਤਾਂ ਦੀ ਸਿੱਖਿਆ ਦੇ ਮੋਢੀ ਸਨ। ਫੂਲੇ ਨੇ ਅਠਾਰਾਂ ਸੌ ਅਠਤਾਲੀ ਦੇ ਵਿੱਚ ਪੂਨੇ 'ਚ ਤਾਤੀਆ ਸਾਹਿਬ ਭੀੜੇ ਦੇ ਨਿਵਾਸ ਭੀੜੇਵਾੜਾ ਵਿੱਚ ਲੜਕੀਆਂ ਲਈ ਪਹਿਲਾ ਸਕੂਲ ਖੋਲ੍ਹਿਆ। ਉਸਨੇ ਆਪਣੇ ਪੈਰੋਕਾਰਾਂ ਨਾਲ ਮਿਲ ਕੇ ਨੀਵੀਆਂ ਜਾਤਾਂ ਦੇ ਲੋਕਾਂ ਲਈ ਸਮਾਨ ਅਧਿਕਾਰ ਪ੍ਰਾਪਤ ਕਰਨ ਲਈ ਸਤਿਆ ਸ਼ੋਧਕ ਸਮਾਜ, ਯਾਨੀ ਕਿ ਸੱਚ ਦੀ ਖੋਜ ਕਰਨ ਵਾਲਾ ਸਮਾਜ, ਉਸ ਦੀ ਸਥਾਪਨਾ ਕੀਤੀ। ਸਾਰੇ ਧਰਮਾਂ ਤੇ ਜਾਤਾਂ ਦੇ ਲੋਕ ਇਸ ਸੰਘ ਦਾ ਹਿੱਸਾ ਬਣ ਗਏ। ਦੱਬੇ ਕੁਚਲੇ ਵਰਗ ਦੇ ਉਥਾਨ ਲਈ ਕੰਮ ਕਰਦੀ ਸੀ। ਫੂਲੇ ਨੂੰ ਮਹਾਰਾਸ਼ਟਰ ਵਿੱਚ ਸਮਾਜ ਸੁਧਾਰ ਅੰਦੋਲਨ ਵਿੱਚ ਇੱਕ ਮਹੱਤਵਪੂਰਨ ਹਸਤੀ ਮੰਨਿਆ ਜਾਂਦਾ ਹੈ। ਉਸ ਨੂੰ ਅਠਾਰਾਂ ਸੌ ਅਠਾਸੀ ਦੇ ਵਿੱਚ ਮਹਾਰਾਸ਼ਟਰ ਦੇ ਸਮਾਜਿਕ ਕਾਰਕੁਨ ਵਿਠਲ ਰਾਓ ਕ੍ਰਿਸ਼ਨਾ ਜੀ ਵਾਂਡੇਕਰ ਦੁਆਰਾ ਮਹਾਤਮਾ ਯਾਨੀ ਕਿ ਮਹਾਨ ਆਤਮਾ ਪੂਜਨਿਕ ਖਿਤਾਬ ਦੇ ਨਾਲ ਸਨਮਾਨਿਤ ਕੀਤਾ। ਦੋਸਤੋ, ਜੇ ਜੋਤੀਬਾ ਫੂਲੇ ਜੀ ਦੇ ਜੀਵਨ ਨੂੰ ਲੈ ਕੇ, ਉਹਨਾਂ ਦੀ ਜਨਮ ਨੂੰ ਲੈ ਕੇ, ਉਹਨਾਂ ਦੇ ਕੀਤੇ ਹੋਏ ਸੰਘਰਸ਼ ਨੂੰ ਲੈ ਕੇ ਆਪਾਂ ਗੱਲ ਕਰੀਏ ਤੇ ਜੋਤੀਰਾਓ ਗੋਬਿੰਦ ਰਾਓ ਫੂਲੇ ਦਾ ਜਨਮ ਅਠਾਰਾਂ ਸੌ ਸਤਾਈ ਵਿੱਚ ਪੂਨੇ ਵਿੱਚ ਮਾਲੀ ਜਾਤੀ ਨਾਲ ਸੰਬੰਧਿਤ ਇੱਕ ਪਰਿਵਾਰ ਵਿੱਚ ਹੋਇਆ। ਮਾਲੀ ਰਵਾਇਤੀ ਤੌਰ ਤੇ ਫਲਾਂ ਤੇ ਸਬਜ਼ੀਆਂ ਦੇ ਉਤਪਾਦਕ ਵਜੋਂ ਕੰਮ ਕਰਦੇ ਸਨ। ਜਾਤਾਂ ਦੇ ਵਰਣ ਆਸ਼ਰਮ ਪ੍ਰਣਾਲੀ ਦੇ ਵਿੱਚ ਉਹਨਾਂ ਨੂੰ ਸਭ ਤੋਂ ਹੇਠਲੇ ਦਰਜੇ ਵਾਲੇ ਸਮੂਹ ਜਾਂ ਸ਼ੂਦਰਾਂ ਦੇ ਵਿੱਚ ਰੱਖਿਆ ਹੋਇਆ ਸੀ। ਫੂਲੇ ਦਾ ਨਾਮ ਭਗਵਾਨ ਜੋਤੀਬਾ ਦੇ ਨਾਮ ਤੇ ਰੱਖਿਆ ਗਿਆ। ਉਹਨਾਂ ਦਾ ਜਨਮ ਜੋਤੀਬਾ ਦੇ ਸਾਲਾਨਾ ਮੇਲੇ ਵਾਲੇ ਦਿਨ ਹੋਇਆ ਸੀ। ਫੂਲੇ ਦਾ ਪਰਿਵਾਰ, ਜਿਸ ਦਾ ਨਾਮ ਪਹਿਲਾਂ ਗੌਰੇ ਸੀ ਅਤੇ ਉਸ ਦਾ ਉਦਭਵ ਸਤਾਰਾ ਸ਼ਹਿਰ ਦੇ ਨੇੜੇ ਕਟਗੁਣ ਪਿੰਡ ਵਿੱਚ ਹੋਇਆ। ਫੂਲੇ ਦਾ ਪੜਦਾਦਾ ਉੱਥੇ ਚੌਂਗਲਾ ਨੀਵੇਂ ਦਰਜੇ ਦੇ ਪਿੰਡ ਅਧਿਕਾਰੀ ਵਜੋਂ ਕੰਮ ਕਰਦਾ ਸੀ। ਨੀਵੇਂ ਦਰਜੇ ਦੇ ਪਿੰਡ ਦੇ ਅਧਿਕਾਰੀ ਨੂੰ ਉੱਥੇ ਦੀ ਭਾਸ਼ਾ ਵਿੱਚ ਚੌਂਗਲਾ ਸ਼ਬਦ ਨਾਲ ਬਿਆਨ ਕੀਤਾ ਜਾਂਦਾ ਸੀ। ਉਹ ਪੂਨੇ ਜ਼ਿਲ੍ਹੇ ਦੇ ਖਾਨਵਾੜੀ ਚਲੇ ਗਏ। ਉੱਥੇ ਉਸਨੇ ਇਕਲੌਤੇ ਪੁੱਤਰ ਸ਼ਤੀਬਾ ਦੇ ਪਰਿਵਾਰ ਨੂੰ ਗਰੀਬੀ ਵਿੱਚ ਵਾੜ ਦਿੱਤਾ। ਉਹ ਤਿੰਨ ਪੁੱਤਰਾਂ ਵਾਲੇ ਪਰਿਵਾਰ ਸਮੇਤ ਰੁਜ਼ਗਾਰ ਦੀ ਭਾਲ ਵਿੱਚ ਪੂਨਾ ਚਲੇ ਗਏ। ਮੁੰਡਿਆਂ ਨੂੰ ਇੱਕ ਫੁੱਲਾਂ ਵਾਲੇ ਕੋਲ ਕੰਮ ਸਿੱਖਣ ਲਈ ਛੱਡ ਗਏ, ਜੋ ਉਹਨਾਂ ਦੇ ਵਪਾਰ ਦੇ ਜਿਹੜੇ ਭੇਦ ਨੇ, ਬਾਰੀਕੀਆਂ ਨੇ, ਉਹ ਸਿੱਖ ਸਕਣ। ਫੁੱਲ ਉਗਾਉਣਾ ਅਤੇ ਸਮਾਜ ਦੇ ਵਿੱਚ ਖੁਸ਼ੀ ਦੇ ਮੌਕੇ ਤੇ ਉਹਨਾਂ ਫੁੱਲਾਂ ਨੂੰ ਸਜਾਉਣਾ, ਇਹ ਮੁਹਾਰਤ ਚੰਗੀ ਹੋਣੀ ਬਹੁਤ ਚੰਗੀ ਗੱਲ ਸੀ। ਲੇਕਿਨ ਉਹਨਾਂ ਦੇ ਪੁੱਤਰ ਗੌਰੇ ਦੀ ਥਾਂ ਹੁਣ ਫੁੱਲਾਂ ਦਾ ਕੰਮ ਕਰਨ ਕਰਕੇ ਉਹਨਾਂ ਦਾ ਨਾਮ ਫੂਲੇ ਜਿਹੜਾ ਹੈ ਉਹ ਰੱਖ ਦਿੱਤਾ ਗਿਆ। ਉਹਨਾਂ ਨੇ ਸ਼ਾਹੀ ਦਰਬਾਰ ਦੀਆਂ ਰਸਮਾਂ ਲਈ ਗੁਲਦਸਤੇ ਅਤੇ ਹੋਰ ਸਮਾਨ ਭੇਜਣ ਵਾਲੇ ਪੇਸ਼ਵਾ ਬਾਜੀ ਰਾਓ ਨੂੰ ਇੰਨਾ ਕੁ ਪ੍ਰਭਾਵਿਤ ਕੀਤਾ ਹੈ ਕਿ ਉਹਨਾਂ ਨੇ ਇਨਾਮ ਪ੍ਰਣਾਲੀ ਦੇ ਆਧਾਰ ਤੇ ਉਹਨਾਂ ਨੂੰ ਪੈਂਤੀ ਏਕੜ ਚੌਦਾਂ ਹੈਕਟਰ ਜ਼ਮੀਨ ਦਿੱਤੀ ਅਤੇ ਜਿਸ ਦੇ ਨਾਲ ਇਸ ਤੇ ਕੋਈ ਟੈਕਸ ਨਹੀਂ ਦੇਣਾ ਪਿਆ। ਦੋਸਤੋ, ਅਗਲੇ ਐਪੀਸੋਡ ਵਿੱਚ ਇਸ ਜ਼ਮੀਨ ਨੂੰ ਵੱਡੇ ਭਰਾ ਨੇ ਕਿਸ ਤਰ੍ਹਾਂ ਉਸ ਤੇ ਕੰਟਰੋਲ ਕੀਤਾ, ਕੀ ਸਾਜ਼ਿਸ਼ ਰਚੀ, ਉਹ ਆਪਾਂ ਕਰਾਂਗੇ ਅਗਲੇ ਐਪੀਸੋਡ ਵਿੱਚ। ਜੁੜੇ ਰਹੋ POSU-NAMA YouTube channel ਦੇ ਨਾਲ।